ਜੀ, ਮੇਰਾ ਨਾਮ ਰਮਨ ਵਡੇਰਾ, ਮੈਂ ਸ਼ਿਵ ਸੈਨਾ ਯੂਥ ਪ੍ਰਧਾਨ, ਸ਼ਿਵ ਸੈਨਾ ਬਾਲ ਠਾਕਰੇ।
ਵਡੇਰਾ ਸਾਹਿਬ, ਜਿਹੜੇ ਇੱਥੇ ਨਹਿਰ ਦੇ ਕੰਢੇ ਇਸ ਟਾਈਮ ਗਊ ਵੰਸ਼ ਮਿਲੇ, ਕੀ ਲੈਣਾ ਕਹਿਣਾ ਚਾਹੁੰਦੇ ਹੋ ਸਾਰੀ ਘਟਨਾ ਨੂੰ?
ਵੀ ਜੀ, ਸ਼ਹੀਦੀ ਦਿਹਾੜੇ ਚੱਲਦੇ ਨੇ, ਇਹ ਲੋਕਾਂ ਨੂੰ ਸ਼ਰਮ ਨਹੀਂ ਗੀ ਕਿ ਇਹ ਕੀ ਕਰਦੇ ਨੇ। ਇੱਥੇ ਗਿਆਰਾਂ ਗਊ ਵੰਸ਼ ਮਿਲੇ ਨੇ ਜੀ। ਸਾਡੇ ਰਾਤ ਹੀ ਇਨਫੋਰਮੇਸ਼ਨ ਆਈ ਸੀਗੀ ਕਿ ਤੁਹਾਡੇ ਸ਼ਹਿਰ ਦੇ ਇਲਾਕੇ ਦੇ ਵਿੱਚ ਕਿਤੇ ਗਊ ਤਸਕਰੀ ਹੋ ਰਹੀ ਆ। ਅਸੀਂ ਇਮੀਡੀਏਟ ਉਸੇ ਟਾਈਮ ਨਿਕਲੇ ਆਪਣੇ ਵੀ ਸਾਰੇ ਭ- ਭੈਣ ਭਰਾਵਾਂ ਨੂੰ ਲੈ ਕੇ, ਜਿਹੜੇ ਵੀ ਸਾਡੇ ਮਿੱਤਰ ਦੋਸਤ ਨੇ। ਉੱਧਰੋਂ ਨਿਕਸਨ ਜੀ ਹੋਣੀ, ਗੁਰਪ੍ਰੀਤ ਜੀ ਨੇ, ਸਾਰੇ ਆ ਗਏ। ਉਹਨਾਂ ਨੇ ਆ ਕੇ ਜਦੋਂ ਅਸੀਂ ਆਹ ਏਰੀਏ ਨੂੰ ਸਰਚ ਕੀਤਾ, ਇੱਥੇ ਜਦੋਂ ਆ ਕੇ ਦੇਖਿਆ ਤਾਂ ਇੱਥੇ ਗਊਆਂ ਕਤਲ ਹੋ ਰਹੀਆਂ ਸੀਗੀਆਂ। ਜਦੋਂ ਅਸੀਂ ਐਂਟਰੀ ਕੀਤੀ, ਉਹ ਨਾਲ ਹੀ ਸਾਨੂੰ ਦੇਖ ਕੇ, ਕਿਉਂ ਇਹ ਘਣਾ ਜੰਗਲ ਆ, ਰਾਤ ਦਾ ਹਨੇਰੇ ਕਰਕੇ ਕੁਛ ਨਹੀਂ ਪਤਾ ਲੱਗਿਆ ਅਤੇ ਉਹ ਭੱਜ ਗਏ। ਉਹਨਾਂ 'ਚੋਂ ਇੱਕ ਅਸੀਂ ਫੜ ਲਿਆ ਅਤੇ ਗਿਆਰਾਂ ਗਊ ਵੰਸ਼ਾਂ ਅਸੀਂ ਅਸੀਂ ਜਾਨ ਬਚਾਈ ਆ।
ਕੀ ਕਹਿਣਾ ਚਾਹੁੰਦੇ ਸਾਰੀ ਘਟਨਾ ਨੂੰ ਲੈ ਕੇ?
ਮੈਂ ਤਾਂ ਜੀ ਪ੍ਰਸ਼ਾਸਨ ਦੀ ਨਲਾਇਕੀ ਕਹਿੰਦਾ ਜੀ, ਸਾਡੀ ਮਾਨ ਸਰਕਾਰ ਦੀ ਵੋਟਾਂ ਅਸੀਂ ਮੰਗਦੇ ਹਾਂ, ਗਊ ਟੈਕਸ ਇੰਨਾ ਇਕੱਠਾ ਕਰਦੇ ਹਾਂ, ਇਹ ਫਿਰ ਵੀ ਕੱਟੀਆਂ ਜਾਂਦੀਆਂ ਨੇ। ਮੈਂ ਪੰਜਾਬ ਸਰਕਾਰ ਨੂੰ ਇੱਕੋ ਅਪੀਲ ਕਰਦਾ ਕਿ ਇਹ 'ਤੇ ਸਖਤ ਤੋਂ ਸਖਤ ਕਾਨੂੰਨ ਕਾਨੂੰਨ ਬਣਾਇਆ ਜਾਵੇ ਅਤੇ ਜਿਹੜੇ ਵੀ ਇਹ ਕੰਮ ਕਰਦੇ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਪਲੱਜ ਹੋਣ, ਜਿਹੜੀ ਵੀ ਜਗ੍ਹਾ 'ਤੇ ਇਹ ਕੁਛ ਹੁੰਦਾ ਵਾ ਉਹ ਬਾਏ ਨੇਮ ਉਹਨਾਂ 'ਤੇ ਪਰਚਾ ਦਿੱਤਾ ਜਾਵੇ ਅਤੇ ਉਹਨਾਂ ਨੂੰ ਜਿਹੜੀ ਇਹ ਪ੍ਰਾਪਰਟੀ ਆ ਉਹਨੂੰ ਪੱਕੀ ਤੌਰ 'ਤੇ ਗਊਸ਼ਾਲਾ ਨੂੰ ਦਾਨ ਕੀਤਾ ਜਾਵੇ।
ਜਿਹੜੇ ਗਊ ਗਊ ਵੰਸ਼ ਨੂੰ ਮਾਸ ਫੜਿਆ ਗਿਆ, ਇਹ ਕੀ ਕੀਤਾ ਜਾਊਗਾ?
ਇਹਨਾਂ ਨੂੰ ਜੀ ਹੁਣ ਆਪਾਂ ਦੱਬਾਂਗੇ ਜੀ, ਨਮਕ ਪਾ ਕੇ ਨੀਚੇ ਇਹਨਾਂ ਨੂੰ ਦਹਨ ਕਰਾਂਗੇ ਜੀ। ਜਿਵੇਂ ਜਿਹੜੇ ਸ ਬੰਦਿਆਂ ਦਾ ਹੁੰਦਾ ਆਪਣੇ ਸੰਸਾਰਿਕ ਯਾਤਰਾ 'ਚ ਆਪਾਂ ਅਗਨੀ ਭੇਟ ਕਰਦੇ ਹਾਂ, ਜਿਹੜਾ ਇਹ ਗਊ ਵੰਸ਼ ਹੁੰਦਾ ਇਹਨਾਂ ਨੂੰ ਆਪਾਂ ਜ਼ਮੀਨ 'ਚ ਦੱਬਦੇ ਹਾਂ।
ਦੇਖਿਆ ਜਾਵੇ ਤਾਂ ਨਹਿਰ ਦੇ ਕਿਨਾਰੇ ਕਿਨਾਰੇ ਕਾਫੀ ਗੁੱਜਰ ਰਹਿ ਰਹੇ ਨੇ।
ਵੀਰ ਜੀ, ਇਹ ਆਜ਼ਾਦੀ ਪੰਜਾਬ ਸਰਕਾਰ ਆਈ ਹੈ, ਇਹ ਪੰਜਵਾਂ ਇੰਸੀਡੈਂਟ ਹੈ ਜੀ ਇੱਥੇ। ਇਹੀ ਦੋ ਕਿਲੋਮੀਟਰ ਇੱਧਰ, ਦੋ ਕਿਲੋਮੀਟਰ ਉੱਧਰ। ਅਸੀਂ ਇਸ ਵਾਰ ਚੇਤਾਵਨੀ ਦਿੰਦੇ ਹਾਂ, ਅਸੀਂ ਹਰ ਸਾਲ ਇਹੀ ਸ਼ਹੀਦੀ ਦਿਹਾੜਿਆਂ 'ਚ ਇਹਨਾਂ ਨੂੰ ਫੜਦੇ ਹਾਂ। ਸਾਡੇ ਇੱਥੇ ਖੂਨ ਡੁੱਲਿਆ ਹੋਇਆ, ਇਹ ਮਾਛੀਵਾੜਾ ਸਾਹਿਬ ਦੀ ਧਰਤੀ ਆ ਬੱਚਿਆਂ ਦਾ, ਸਾਰਿਆਂ ਦਾ। ਅਸੀਂ ਇਹਨਾਂ ਨੂੰ ਸ਼ੋਕ ਦੇ ਦਿਨ ਸਮਝਦੇ ਹਾਂ। ਅਸੀਂ ਕੋਈ ਪ੍ਰਦਰਸ਼ਨ ਨਹੀਂ ਕਰਨਾ ਚਾਹੁੰਦੇ। ਜੇ ਕੋਈ ਇਹਨਾਂ ਨੇ ਸਰਕਾਰ ਨੇ ਕੋਈ ਉੱਚ ਕਦਮ ਨਾ ਚੱਕਿਆ ਅਤੇ ਜੇ ਅਸੀਂ ਅਗਲੀ ਵਾਰ ਕਿਤੇ ਫੜਿਆ, ਅਸੀਂ ਉਹ ਸਾਰਾ ਇੱਥੋਂ ਜੋ ਜਿਹੜਾ ਵੀ ਮਾਸ ਮਿਲੇਗਾ ਗਊ ਦਾ ਸਿਰ ਸਾਰਾ ਅਸੀਂ ਆਪਣੇ ਐਮ ਐਲ ਏ ਦੇ ਘਰ ਦੇ ਬਾਹਰ ਰੱਖਾਂਗੇ ਜਾਂ ਆਪਣੇ ਸੀ ਐਮ ਦੇ ਘਰ ਦੇ ਬਾਹਰ ਰੱਖਾਂਗੇ।
ਦੇਖੋ, ਜੋ ਹੋਇਆ ਉਹ ਤਾਂ ਤੁਸੀਂ ਦੇਖ ਹੀ ਲਿਆ, ਪਰ ਮੈਂ ਸਿਰਫ ਇੰਨੇ ਦੋ ਸ਼ਬਦਾਂ 'ਚ ਗੱਲ ਨਿਬੇੜਾਂਗਾ। ਜੋ ਪੰਜਾਬ ਦੇ ਅੱਜ ਹਾਲਾਤ ਨੇ, ਜੋ ਸਰਕਾਰ ਦੀ ਸਤਰਕਤਾ ਆ, ਜੋ ਪੰਜਾਬ 'ਚ ਵਾਰਦਾਤਾਂ ਹੋ ਰਹੀਆਂ, ਜੋ ਪੰਜਾਬ ਦਾ ਮਾਹੌਲ ਖਰਾਬ ਆ, ਇਹ ਗਊ ਮਾਤਾ ਦਾ ਪਿਸ਼ਾਬ ਲੱਗ ਰਿਹਾ। ਅੱਜ ਮੈਂ ਪੁੱਛਣਾ ਚਾਹੁੰਦਾ, ਕਿੱਥੇ ਸਾਡਾ ਇੰਟੈਲੀਜੈਂਸ ਆ ਤੇ ਕਿੱਥੇ ਸਾਡਾ ਸਿਸਟਮ ਆ? ਐਦਾਂ ਸ਼ਰੇਆਮ ਗਊਆਂ ਵੱਢੀਆਂ ਜਾ ਰਹੀਆਂ। ਅੱਜ ਗਊ ਵੰਸ਼ ਨੂੰ ਦਫਨਾਉਣ ਵਾਸਤੇ, ਸੰਸਕਾਰ ਕਰਨ ਵਾਸਤੇ ਜੋ ਜੇਸੀਬੀ ਨਾਲ ਟੋਏ ਪੱਟੇ ਤੇ ਉੱਥੇ ਹੋਰ ਦੋ ਕੰਕਾਲ ਨਿਕਲ ਰਹੇ ਆ। ਹੋਰ ਤਾਂ ਹੋਰ, ਜਿਹੜੀਆਂ ਗਿਆਰਾਂ ਗਊ ਤਾਂ ਸਾਡੇ ਰਾਣਾ ਜੀ ਨੇ, ਨਿਕਸਰ ਜੀ ਨੇ, ਗੁਰਪ੍ਰੀਤ ਜੀ ਨੇ ਰਾਤ ਬਚਾਈਆਂ, ਉਹਨਾਂ ਦੀ ਇੱਕ ਗਾਂ ਗਊ ਮਾਤਾ ਦਾ ਬਛੜਿਆ ਜਨਮ ਦਿੱਤਾ ਉਹਨੇ। ਬੜੇ ਸ਼ਰਮ ਦੀ ਗੱਲ ਆ। ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਕਿ ਇਹ ਖਾਸ ਕਰਕੇ ਇਸ ਨਹਿਰਾਂ ਦੇ ਕੰਢੇ ਜਿੰਨੇ ਡੇਰੇ ਹੈਗੇ ਆ ਗੁੱਜਰਾਂ ਦੇ, ਇਹਨਾਂ ਸਭ ਦੀ ਵੈਰੀਫਿਕੇਸ਼ਨ ਕਰਾਈ ਜਾਵੇ। ਜਿਹੜੀ ਜਗ੍ਹਾ ਦੇ ਉੱਪਰ ਇਹ ਡੇਰਾ ਹੈਗਾ, ਉਸ ਦੀ ਮਾਲਕ ਨੂੰ ਇੱਕ ਸੌ ਵੀਹ ਵਿੱਚ ਇਨਵੋਲਵ ਕੀਤਾ ਜਾਵੇ ਜੀ, ਅਰੈਸਟ ਪੈਣੀ ਚਾਹੀਦੀ ਇੱਕ ਸੌ ਵੀਹ ਦੇ ਵਿੱਚ। ਤੇ ਇਹ ਜਿਹੜੇ ਇਸ ਡੇਰੇ ਦੇ ਨੇ ਮਾਲਕ ਨੇ ਜਿਹੜੀ ਸੰਪਤੀ ਬਣਾਈ ਆ, ਉਹ ਜਿਹੜੀ ਡਿਸਟਰੋਏ ਕਰਨੀ ਚਾਹੀਦੀ ਆ। ਜਿਹੜੀ ਇਹਨਾਂ ਦੇ ਵਹੀਕਲ ਨੇ, ਉਹ ਪ੍ਰਸ਼ਾਸਨ ਬੌਂਡ ਕਰੇ। ਇਹਨਾਂ ਦੇ ਜਿੰਨੇ ਵੀ ਬੈਂਕ ਖਾਤੇ ਆ, ਉਹ ਸੀਲ ਕਰੇ। ਤੇ ਜਿਹੜੇ ਅੱਜ ਤੱਕ ਇਹਨਾਂ ਨੇ ਜਿਹੜੇ ਗਊ ਮਾਸ ਦੇਖੋ, ਜਿਹੜੇ ਗਿਆਰਾਂ ਮੋਟਰਸਾਈਕਲ ਫੜੇ ਗਏ ਆ, ਜਿਹੜੇ ਇੱਥੇ ਬਰਾਮਦ ਹੋਏ, ਗਿਆਰਾਂ ਘਰ ਦੇ ਵਿੱਚ ਤਾਂ ਹੁੰਦੇ ਨਹੀਂ। ਪਿੱਛੇ ਚੰਡੀਗੜ੍ਹ ਅਸੀਂ ਗਊ ਮਾਸ ਫੜਿਆ, ਜੀਰਕਪੁਰ ਫੜਿਆ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹ ਪਤਾ ਕਰਾਇਆ ਜਾਏ ਕਿੱਥੇ ਕਿਹੜੇ ਹੋਟਲ ਦੀ ਸਪਲਾਈ ਹੋਣੀ ਸੀ, ਉਹ ਹੋਟਲ ਵੀ ਸੀਜ਼ ਕਰੇ ਸਰਕਾਰ।
ਸਿਰਫ ਇਹ ਗੱਲ ਨਾ ਹੋਵੇ ਕਿ ਮੁਕੱਦਮਾ ਅਸੀਂ ਆ ਗਏ ਆ, ਗਊ ਵੰਸ਼ ਫੜਾਤਾ, ਬਚਾਤਾ, ਮੁਕੱਦਮਾ ਦਰਜ ਕਰਤਾ, ਗ੍ਰਿਫਤਾਰ ਕਰ ਲਏ, ਸਤਿ ਸ੍ਰੀ ਅਕਾਲ। ਇਸ ਤੋਂ ਬਾਅਦ ਇਸ ਤੋਂ ਵੱਧ ਵੀ ਕਾਰਵਾਈ ਹੋਣੀ ਚਾਹੀਦੀ। ਕਿੱਥੇ ਜਾਣਾ ਸੀ, ਕੌਣ ਪਿੱਛੇ ਆ, ਕਿਹਦੀ ਇਨਵੋਲਵਮੈਂਟ ਆ, ਜੇ ਹੋਰ ਬੰਦੇ ਇਨਵੋਲਵ ਹੈ ਉਹਨਾਂ ਦੀ ਵੀ ਅਰੈਸਟ ਪੈਣੀ ਚਾਹੀਦੀ ਹੈ। ਗਊ ਹਤਿਆਰਿਆਂ ਨੂੰ ਜਿਹੜੀ ਫਾਂਸੀ ਜਿਹੜੀ ਹੈਗੀ ਆ, ਉਹਦੇ ਵਾਸਤੇ ਚਲੋ ਸਾਡੇ ਸੰਘਰਸ਼ ਚੱਲ ਰਹੇ ਰਾਣਾ ਜੀ, ਉਹ ਤਾਂ ਚੱਲ ਹੀ ਰਹੇ ਆ। ਪਰ ਅੱਜ ਦਾ ਵਿਸ਼ੇ ਜਿਹੜਾ ਇਹ ਆ, ਮੈਨੂੰ ਇੱਕ ਚੀਜ਼ ਨਹੀਂ ਸਮਝ ਆਉਂਦੀ ਕਿ ਨਾਲਾਗੜ੍ਹ ਬੈਠੇ ਗੁਰਪ੍ਰੀਤ ਜੀ ਨੂੰ, ਡੀਡੀ ਰਾਣਾ ਜੀ ਨੂੰ, ਨਿਕਸਨ ਜੀ ਨੂੰ ਇਨਫੋਰਮੇਸ਼ਨ ਮਿਲ ਰਹੀ ਹੈ, ਸਾਡੇ ਰਾਹੁਲ ਜੀ ਨੂੰ ਇਨਫੋਰਮੇਸ਼ਨ ਮਿਲ ਰਹੀ ਹੈ ਕਿਤੇ ਗਊ ਵੰਸ਼ ਵੱਢੇ ਜਾਣੇ ਆ। ਕਿਆ ਪ੍ਰਸ਼ਾਸਨ ਨੂੰ ਨਹੀਂ ਪਤਾ ਲੱਗਦਾ? ਸੀਆਈਡੀ, ਸਪੈਸ਼ਲ ਬ੍ਰਾਂਚ ਸਾਰੇ ਕਿੱਥੇ ਗਏ ਹੋਏ ਆ? ਮੇਰੀ ਬੇਨਤੀ, ਔਰ ਇਹਦੇ ਵਾਸਤੇ ਸਾਰੇ ਅਸੀਂ ਖੁਦ ਵੀ ਦੋਸ਼ੀ ਆ, ਜਿਹੜੇ ਆਸ ਪੜੋਸ ਦੇ ਲੋਕ ਆ, ਕਿ ਉਸ ਪਿੰਡ ਦੇ ਸਰਪੰਚ ਨੂੰ, ਪੰਚ ਨੂੰ ਪਤਾ ਨਹੀਂ ਕਿਹਦੇ ਏਰੀਏ 'ਚ ਕੀ ਹੋ ਰਿਹਾ। ਜਿਹੜਾ ਪੰਜਾਬ ਦੇ ਵਿੱਚ ਜਿਹੜੀਆਂ ਕੁਰੀਤੀਆਂ ਆ ਰਹੀਆਂ, ਜੋ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਗਊ ਮਾਤਾ ਦਾ ਹੀ ਅਭਿਸ਼ਾਪ ਲੱਗ ਰਿਹਾ। ਅੱਜ ਅਸੀਂ ਪ੍ਰਸ਼ਾਸਨ ਨੂੰ ਅਸੀਂ ਹੁਣ ਮੰਗ ਪੱਤਰ ਵੀ ਦੇਵਾਂਗੇ ਕਿ ਜਿੰਨੇ ਇਹਨਾਂ ਦੇ ਡੇਰੇ ਆ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨਾਂ ਕਰਾਈਆਂ ਜਾਣ, ਆਹ ਢਾਏ ਜਾਣ। ਸਾਨੂੰ ਵਿਸ਼ਵਾਸ ਦਿੱਤਾ ਡੀਐਸਪੀ ਸਾਹਿਬ ਨੇ ਕਿ ਢਾਇਆ ਜਾਏਗਾ, ਇਹਨਾਂ ਦੇ ਮੋਟਰਸਾਈਕਲ, ਬਾਈਕ ਵਗੈਰਾ ਜਿਹੜੇ ਹੈਗੇ ਉਹ ਬੌਂਡ ਕੀਤੇ ਜਾਣਗੇ।
ਘਟਨਾ ਦੇਖੋ ਤੁਹਾਡੇ ਬਿਲਕੁਲ ਸਾਹਮਣੇ ਹੈ ਜੀ। ਅੱਜ ਸ਼ਹੀਦੀ ਧਰਤੀ ਪਰ ਇਹਨਾਂ ਲੋਕਾਂ ਨੇ ਗਊ ਦਾ ਖੂਨ ਬਹਾਇਆ ਹੈ ਔਰ ਅਸੀਂ ਤਾਂ ਗੁਰੂ ਮਹਾਰਾਜ ਜੀ ਦੀ ਇੱਕ ਲੜ ਫੜ ਕੇ ਚੱਲੇ ਹੋਏ ਹੈ ਕਿ ਗਊ ਗਰੀਬ ਦੀ ਰੱਖਿਆ, ਅਸੀਂ ਗਊਆਂ ਦੀ ਰੱਖਿਆ ਤੇ ਲੱਗੇ ਹੋਏ ਹੈ। ਲੇਕਿਨ ਇਹਨਾਂ ਲੋਕਾਂ ਨੇ ਸਾਨੂੰ ਇਸ ਗੱਲ ਤੇ ਮਜਬੂਰ ਕਰ ਦੇਣਾ ਕਿ ਜੋ ਇਹ ਗਊਆਂ ਨਾਲ ਕਰਦੇ ਆ ਤੇ ਅਸੀਂ ਉਹੀ ਇਹਨਾਂ ਨਾਲ ਕਰੀਏ।
ਕਿੰਨੇ ਗਊ ਫੜੇ ਗਏ?
ਇੱਥੇ ਗਿਆਰਾਂ ਗਊਵੰਸ਼ ਜੋ ਕਿ ਸਾਡੇ ਆਉਣ ਤੋਂ ਪਹਿਲਾਂ ਕੱਟ ਚੁੱਕੇ ਤੇ ਔਰ ਗਿਆਰਾਂ ਗਊਵੰਸ਼ ਅਸੀਂ ਗਊਸ਼ਾਲਾ ਪਹੁੰਚਾ ਚੁੱਕੇ ਜੋ ਜਿੰਦਾ ਖੜੇ ਸੀ। ਇੱਕ ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿੱਦਾਂ ਇਹ ਕਹਿ ਦਿੰਦੇ ਵੀ ਫੰਡਰ ਗਊਆਂ ਹੈ ਔਰ ਉਹਦੇ ਵਿੱਚੋਂ ਇੱਕ ਗਊ ਹੁਣੇ ਥੋੜੀ ਦੇਰ ਪਹਿਲਾਂ ਇੱਥੇ ਸੂਈ ਹੈ ਔਰ ਇਹਨਾਂ ਨੂੰ ਕੋਈ ਮਤਲਬ ਨਹੀਂ, ਕੋਈ ਦੁੱਧ ਵਾਲੀ ਹੈ, ਕੋਈ ਬੱਚੇ ਵਾਲੀ ਹੈ, ਇਹਨਾਂ ਨੂੰ ਸਿਰਫ ਮਾਸ ਤੱਕ ਔਰ ਪੈਸੇ ਤੱਕ ਮਤਲਬ ਹੈ। ਇੱਕ ਸ਼ੌਕੀ ਦਾ ਮਕਾਨ ਹੈ ਪਿੱਛੇ, ਸ਼ੌਂਕੀ ਹੈ, ਇੱਕ ਸ਼ਾਵੀਰ ਹੈ ਜੋ ਗੜੀ ਦੇ ਪੁਲ ਤੇ ਰਹਿੰਦਾ ਹੈ। ਇਹ ਦੋਹਾਂ ਦੀ ਮਿਲੀ ਭਗਤ ਨਾਲ ਕੰਮ ਹੋਇਆ। ਦਸ ਮੋਟਰਸਾਈਕਲ ਇਹਨਾਂ ਦੇ ਘਰ ਖੜੇ ਹੈ ਜੋ ਕਿ ਬਾਹਰੋਂ ਬੰਦੇ ਆ ਕੇ ਇਹਨਾਂ ਦੇ ਨਾਲ ਵੱਢਦੇ ਹੈ। ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਅਪੀਲ ਕਰਕੇ ਥੱਕ ਚੁੱਕੇ ਹੈ, ਹੁਣ ਸਾਡਾ ਸਬਰ ਦਾ ਬੰਦ ਟੁੱਟ ਚੁੱਕਿਆ ਹੈ। ਉਸ ਤੋਂ ਪਹਿਲਾਂ ਹੁਣ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਕਿ ਜੋ ਗਊ ਨਾਲ ਹੋ ਰਿਹਾ ਹੁਣ ਅਸੀਂ ਉਹ ਬੁੱਚੜਾਂ ਨਾਲ ਕਰਕੇ ਦਿਖਾਵਾਂਗੇ।
ਕੀ ਕਾਰਵਾਈ ਕੀਤੀ?
ਕਾਰਵਾਈ ਦੇਖੋ, ਪਹਿਲਾਂ ਵੀ ਇਹਦੇ ਪੰਦਰਾਂ ਵਾਰ ਇੱਥੇ ਅਸੀਂ ਕਾਰਵਾਈਆਂ ਕਰਵਾ ਚੁੱਕੇ ਆ, ਲੇਕਿਨ ਛੇ ਮਹੀਨੇ, ਪੰਜ ਮਹੀਨੇ, ਚਾਰ ਮਹੀਨੇ ਬਾਅਦ ਛੁੱਟ ਜਾਂਦੇ ਆ ਬੰਦੇ, ਲੇਕਿਨ ਜੋ ਮੇਨ ਸਰਗਨਾ ਹੈ ਪਿੱਛੇ ਉਹ ਨਹੀਂ ਫੜੇ ਜਾਂਦੇ। ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਫੜ ਕੇ ਇਸੇ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇ।
ਸਾਡੇ ਜਿਹੜੇ ਲੋਕਲ ਸ਼ਿਵ ਸੈਨਾ ਦੇ ਪ੍ਰਧਾਨ ਦਾ ਰਮਨ ਮੰਡੇਰਾ ਜੀ, ਨਿਕਸਨ ਜੀ ਰੋਪੜ ਤੋਂ ਤੇ ਗੁਰਪ੍ਰੀਤ ਜੀ ਲੁਧਿਆਣੇ ਤੋਂ, ਇਹਨਾਂ ਨੇ ਰਾਤ ਨੂੰ ਫੋਨ ਤੇ ਇਨਫੋਰਮੇਸ਼ਨ ਦਿੱਤੀ ਸੀ। ਇਮੀਡੀਏਟਲੀ ਮੇਰੇ ਦੋਨੇ ਐਸਐਚਓ ਸਮਰਾਲਾ ਤੇ ਮਾਛੀਵਾੜਾ ਤੇ ਮੈਂ ਇੱਥੇ ਮੌਕੇ ਤੇ ਪਹੁੰਚ ਗਿਆ। ਜਿਹੜਾ ਅਸੀਂ ਇਹਦੇ ਸੰਬੰਧੀ ਐਫ I R number ਜਿਹੜੀ ਹੈ ਦੋ ਸੌ ਛਿਆਲੀ ਜਿਹੜੀ ਹੈ ਪਰਚਾ ਦਰਜ ਕੀਤਾ ਅੰਡਰ ਸੈਕਸ਼ਨ ਦੋ ਸੌ ਅਠਾਨਵੇਂ, ਇੱਕ ਸੌ ਗਿਆਰਾਂ, ਸੈਕਸ਼ਨ ਪੰਜ ਤੇ ਅੱਠ ਦਾ ਪ੍ਰੋਹਿਬਿਸ਼ਨ ਆਫ ਫੋਰਸ ਐਕਟ।
ਪਰਚਾ ਦਰਜ ਕਰਕੇ ਅਸੀਂ ਜਿਹੜਾ ਇੱਕ ਬੰਦੇ ਨੂੰ ਅਜੇ ਰਾਉਂਡ ਅਪ ਕੀਤਾ ਹੈ। ਬਾਕੀ ਬੰਦਿਆਂ ਨੂੰ ਇਮੀਡੀਏਟਲੀ ਜਿਹੜਾ ਅਸੀਂ ਪੰਜ ਛੇ ਪਾਰਟੀਆਂ ਆਪਣੀਆਂ ਡਿਸਪੈਚ ਕੀਤੀਆਂ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ। ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ ਤੇ ਸਖਤ ਸਜ਼ਾ ਜਿਹੜੀ ਦਿਲਾਈ ਜਾਊਗੀ।
ਕਿੰਨੀਆਂ ਗਊਆਂ ਦੀ ਹੱਤਿਆ ਹੋਈ ਤੇ ਕਿੰਨੀਆਂ ਬਚਾ ਲਈਆਂ ਗਈਆਂ ਜੀ?
ਤੇ ਇੱਥੇ ਨਹੀਂ, ਪੰਜ ਗਊਆਂ ਦੀ ਜਿਹੜੀ ਬਚਾ ਲਈਆਂ ਗਈਆਂ। ਉਹ ਤੋਂ ਬਾਅਦ ਪੰਜ ਗਊਆਂ ਹੋਰ ਜਿਹੜੀ ਨੇ ਚਾਰ ਡੇਰੇ ਤੇ ਬੰਨੀਆਂ, ਉਹ ਵੀ ਬਚਾ ਲਈਆਂ ਗਈਆਂ, ਜਿਹੜੀਆਂ ਨੌ ਗਊਆਂ ਸੀ ਜਿਹੜੀਆਂ ਮੌਕੇ ਤੇ ਦੇਖਣ ਤੇ ਪਤਾ ਲੱਗਦਾ ਵੀ ਸੱਤ ਅੱਠ ਜਿਹੜੀ ਹੱਤਿਆ ਹੋਈ।
ਤੇ ਹੋਰ ਕਿੰਨੇ ਕੁ ਬੰਦੇ ਚ ਸ਼ਾਮ ਨਾਮਜ਼ਦ ਕੀਤੇ ਗਏ ਜੀ?
ਇਸ ਤੋਂ ਬਿਨਾਂ ਜਿਹੜੇ ਤਫਤੀਸ਼ ਦਾ ਜਿਹੜਾ ਸਾਡਾ ਪਾਰਟ ਹੈ, ਇਹ ਤੋਂ ਬਿਨਾਂ ਅਸੀਂ ਜਿਹੜੇ ਚਾਰ ਪੰਜ ਬੰਦੇ ਜਿਹੜੇ ਹੋਰ ਨਾਮਜ਼ਦ ਕੀਤੇ।
ਅਜਿਹੇ ਅਨਸਰਾਂ ਤੋਂ ਇਹੀ ਜਗ੍ਹਾ ਕਿਉਂ ਚੁਣੀ ਜਾਂਦੀ ਹੈ ਜਿੱਥੇ ਗੁੱਜਰ ਰਹਿੰਦੇ ਨੇ? ਚੈਕਿੰਗ ਕਿਉਂ ਨਹੀਂ ਹੁੰਦੀ?
ਇਹ ਐਕਚੁਅਲੀ ਇਹਨਾਂ ਡੇਰਿਆਂ ਦੇ ਚੈਕਿੰਗ ਕਰਦੇ ਹਾਂ ਅਸੀਂ ਰਾਤ ਵੇਲੇ। ਜਿਵੇਂ ਤੁਸੀਂ ਦੇਖਿਆ ਵੀ ਪਹਿਲਾਂ ਵੀ ਜਿਹੜੇ ਬੰਦੇ ਸੀ ਫੜ ਕੇ ਅੰਦਰ ਦਿੱਤੇ ਹੋਏ ਆ, ਅਜੇ ਉਹਨਾਂ ਚੋਂ ਅਜੇ ਵੀ ਬੰਦੇ ਜੇਲ੍ਹ ਦੇ ਵਿੱਚ ਹੈ। ਪਹਿਲਾਂ ਜਿਹੜੀ ਪੌਤ ਪਿੰਡ ਉਹ ਚਮਕੌਰ ਸਾਹਿਬ ਅਗਲੇ ਪਾਸੇ ਜਿਹੜੀ ਆ ਉੱਥੇ ਹੋਈ ਸੀ, ਕਿਉਂਕਿ ਇਹ ਜਿਹੜਾ ਨਹਿਰ ਦੇ ਲਾਗੇ ਆ ਸਾਰਾ ਜੰਗਲ ਦਾ ਏਰੀਆ।
ਦੇਖਣ ਨੂੰ ਇਹ ਵੀ ਮਿਲਿਆ ਕਿ ਉਰੇ ਗੁੱਜਰ ਵੀ ਰਹਿ ਰਹੇ ਨੇ, ਕੀ ਗੱਲ ਇਹਨਾਂ ਵਿੱਚ ਬੰਦੇ ਨੇ?
ਆ ਇਹ ਇਹ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਆ, ਇਹਨਾਂ ਵਿੱਚੋਂ ਵੀ ਇੱਕ ਬੰਦੇ ਦਾ ਸਾਨੂੰ ਜਿਹੜੀ ਭੂਮਿਕਾ ਜਿਹੜੀ ਨਜ਼ਰ ਆਈ ਹੈ।